ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਖਨੌਰੀ ਬਾਰਡਰ ਦੇ ਉੱਤੇ ਜਿਹੜੇ 13 ਫਰਵਰੀ ਤੋਂ ਲਗਾਤਾਰ ਲੰਗਰ ਚੱਲ ਰਹੇ ਨੇ, ਗੁਰੂ ਦਾ ਲੰਗਰ ਅਟੁੱਟ ਵਰਤ ਰਿਹਾ, ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ। ਇੱਧਰ ਸਾਡੀਆਂ ਭੈਣਾਂ ਉਰੇ ਪ੍ਰਸ਼ਾਦੇ ਡੇਲੀ ਸੇਵਾ ਕਰਦੇ ਨੇ, ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ ਆ। ਡੇਲੀ ਸਵੇਰੇ ਪਰੌਂਠੇ ਆਲੂਆਂ ਵਾਲੇ ਮਿੱਸੇ ਤੇ ਬਾਕੀ ਸਾਰਾ ਦਿਨ ਇਹ ਜਿਹੜੀ ਸੇਵਾ, ਬਹੁਤ ਵੱਡਾ ਉਪਰਾਲਾ, ਬਹੁਤ ਗੁਰੂ ਦਾ ਲੰਗਰ ਅਟੁੱਟ ਆ ਜਿਹੜਾ ਵਰਤ ਰਿਹਾ। ਵੱਖ-ਵੱਖ ਭੋਜਨ ਪਕਵਾਨ ਇਹਦੇ ਵਿੱਚ ਤਿਆਰ ਹੋ ਰਹੇ ਨੇ। ਹਾਂਜੀ ਬਾਬਾ ਜੀ, ਅੱਜ ਕੀ ਕੀ ਆ ਜੀ ਲੰਗਰ ਦੇ ਵਿੱਚ?
ਬਾਬਾ ਜੀ, ਪਹਿਲਾ ਨੰਬਰ ਖੀਰ ਹੈ, ਪ੍ਰਸ਼ਾਦਾ, ਦਾਲ ਹੈ, ਸਾਗ ਆ ਸਰੋਂ ਦਾ, ਪਕੌੜੇ ਆ, ਨਿੰਬੂ ਦਾ ਅਚਾਰ ਹਾਜ਼ਮੇਦਾਰ ਹੈ, ਲੌਂਗ ਲਾਚੀ ਵਾਲੀ ਚਾਹ ਵਾ, ਨਾਲ ਮਿੱਠਾ ਵੀ ਰੱਖਿਆ, ਨਮਕੀਨਾਂ ਵੀ ਰੱਖਿਆ। ਜਿਹੜਾ ਕਿਸੇ ਲੈਵਲ ਹੈ, ਖਾਓ ਜੀ, ਪੂਰਾ ਗਰਮਾ ਗਰਮ ਸ਼ੁੱਧ ਖਾਣਾ ਮਿਲੂਗਾ। ਦੇਸੀ ਘਿਓ ਦਾ ਸਾਰਾ ਸਾਡਾ ਪ੍ਰੋਜੈਕਟ ਹੈ।
ਇਹ ਸਵੇਰੇ 10:30, 11 ਵਜੇ ਤੱਕ ਹੁੰਦਾ ਜੀ। ਆਲੂ, ਗਾਜਰ, ਗੋਭੀ, ਬੰਦ ਗੋਭੀ ਤੇ ਮੂਲੀ ਤੇ ਮੇਥੀ ਪਾ ਕੇ ਪਰੌਂਠਾ ਤਿਆਰ ਹੁੰਦਾ ਜੀ, ਨਾਲ ਦਹੀਂ ਦੇ। ਉਹ ਸਵੇਰੇ 10:30 ਵਜੇ ਤੱਕ ਹੁੰਦਾ, 10:30, 11 ਵਜੇ ਤੱਕ ਜੀ।
ਬਹੁਤ ਬਹੁਤ ਧੰਨਵਾਦ ਇਹਨਾਂ ਜਥੇਦਾਰਾਂ ਜੀ ਦਾ। ਲਗਾਤਾਰ ਇਹ ਜਿਹੜਾ ਇਹ ਇਹਨਾਂ ਦਾ ਲੰਗਰ ਆ ਚੱਲਦਾ, ਸਵੇਰੇ ਪਰੌਂਠੇ, ਦਿਨ ਦੇ ਵਿੱਚ ਸਾਰਾ ਦਿਨ ਗੁਰੂ ਦਾ ਲੰਗਰ ਅਟੁੱਟ, ਤਰ੍ਹਾਂ ਤਰ੍ਹਾਂ ਦੇ ਵੱਖ-ਵੱਖ ਪਕਵਾਨ ਇੱਥੇ ਤਿਆਰ ਹੁੰਦੇ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਇਹਨਾਂ ਲੰਗਰਾਂ ਦੇ ਵਿੱਚ ਵੱਧ ਤੋਂ ਵੱਧ ਆਪਣਾ ਸਹਿਯੋਗ ਪਾਓ, ਕਿਉਂਕਿ ਜਿਹੜੇ ਇਹ ਲੰਗਰ ਨੇ ਸੰਗਤ ਦੇ ਨਾਲ ਸਹਿਯੋਗ ਨਾਲ ਹੀ ਚੱਲਦੇ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਇੱਥੇ ਆ ਕੇ ਲੰਗਰ ਪਾਣੀ ਛਕਿਆ ਕਰੋ ਤੇ ਇੱਥੇ ਵੱਧ ਤੋਂ ਵੱਧ ਸਹਿਯੋਗ ਪਾਇਆ ਕਰੋ, ਤਾਂ ਕਿ ਜਿਹੜੀ ਆਪਣੀ ਇਹ ਜੰਗ ਆ ਛੇਤੀ ਤੋਂ ਛੇਤੀ ਜਿੱਤ ਸਕੀਏ। ਵਾਹਿਗੁਰੂ ਜੀ।
ਇੱਥੇ ਛਕਣ ਛਕਾਉਣ ਦੀ ਕੋਈ ਢਿੱਲ ਨਹੀਂ ਆ, ਜੇ ਘਰ ਵਰਗਾ ਮਾਹੌਲ ਆ, ਜਾਂ ਕੋਈ ਪਰਿਵਾਰ ਸਮੇਤ ਵੀ ਇੱਥੇ ਆਵੇ।
ਸਾਰੇ ਆਉਣ।
ਸਵੇਰੇ ਸ਼ਾਮ ਰੋਟੀ ਦਾ ਪੂਰਾ ਪ੍ਰਬੰਧ ਆ, ਰਹਿਣ ਦਾ ਵਧੀਆ ਪ੍ਰਬੰਧ ਆ। ਜਿਹੜੇ ਵੀਰ ਸਾਡੇ ਘਰਾਂ 'ਚ ਬੈਠੇ ਆ, ਦੂਰੋਂ ਦੇਖ ਰਹੇ ਆ ਵੀ ਜੰਗ ਕਦੋਂ ਜਿੱਤਾਂਗੇ, ਜਿੱਤਣਗੇ ਕਿ ਨਹੀਂ ਜਿੱਤਣਗੇ, ਕਿਵੇਂ ਲੜਾਈ ਚੱਲੇਗੀ, ਇਹ ਸਵਾਲਾਂ ਨੂੰ ਬੰਦ ਕਰਨ ਵਾਸਤੇ ਇੱਥੇ ਪਹੁੰਚੋ, ਫਿਰ ਪਤਾ ਲੱਗਿਆ ਲੜਾਈ ਕਿਵੇਂ ਜਿੱਤੀ ਦੀ ਹੈ ਜੀ।
ਖਨੌਰੀ ਬਾਰਡਰ ਤੇ ਆਓ ਤਾਂ ਹੀ ਪਤਾ ਲੱਗੂਗਾ ਵੀ ਖਨੌਰੀ ਬਾਰਡਰ ਤੇ ਕੀ ਕੀ ਚੀਜ਼ਾਂ ਨੇ, ਕਿੰਨੀ ਕਿੰਨੀ ਸੰਗਤ ਆਉਂਦੀ ਹੈ। ਬਾਪੂ ਡੱਲੇਵਾਲ ਸਾਹਿਬ ਬੈਠੇ ਹੋਏ ਨੇ, ਅੱਜ 67ਵਾਂ ਦਿਨ ਹੋ ਚੱਲਿਆ ਤੇ ਲੋਕਾਂ ਨੂੰ ਘਰੇ ਬੈਠਿਆਂ ਨੂੰ ਕੁਛ ਨਹੀਂ ਪਤਾ ਲੱਗਣਾ। ਖਨੌਰੀ ਬਾਰਡਰ ਤੇ ਆਓ ਤਾਂ ਹੀ ਪਤਾ ਲੱਗਣਾ ਵੀ ਖਨੌਰੀ ਬਾਰਡਰ ਤੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇਹ ਬਾਪੂ ਡੱਲੇਵਾਲ ਸਾਹਿਬ ਦੀ ਜਿੱਤ ਹੋਣੀ ਹੈ ਤੇ ਜਿੱਤ ਹੋ ਕੇ ਹੀ ਰਹੂਗੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਉਹ ਨਾ ਰੁੜਦਾ ਵੀ ਆਪਾਂ ਜਿਹੜਾ ਦਹੀਂ ਉੱਥੇ ਲਾਗੇ, ਇੱਥੇ ਲਾਗੇ ਮਾੜਾ ਕਰਿਆ ਕਰੀਏ। ਆਹ ਟੇਬਲ ਤੇ ਦਹੀਂ ਰੱਖਿਆ ਕਰੀਏ। ਇਹ ਜਿਹੜਾ ਥੱਲੇ ਰੁੜ ਜਾ ਕਰੇ, ਇੱਥੇ ਚੀਜ਼ ਹੋਏ ਨਾ, ਹਾਂ, ਇੱਥੇ ਆਪਾਂ ਨੂੰ ਇਹ